ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰ ਕੋਲੇ। ਇੱਕ ਝੋਟੀ ਆ ਗਈ ਵੀਰੋ ਗੱਬਣਾ, ਚੰਗੇ ਰਿਕਾਰਡ ਵਾਲੀ ਆ। ਤਾਂ ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਹੁਣਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੁਲਵਿੰਦਰ ਜੀ, ਕੀ ਹਾਲ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ। ਕੁਲਜਿੰਦਰ ਡੇਅਰੀ ਫਾਰਮ ਵੇਖਣ ਵਾਲੇ ਦੇਸ਼ਾਂ ਵਿਦੇਸ਼ਾਂ 'ਚ ਭੈਣ ਭਰਾ ਬੈਠਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਵਧੀਆ। ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ,
ਤਾਂ ਹੋਰ ਸੁਣਾਓ ਵੀਰੇ, ਠੀਕ ਠਾਕ ਜੀ?
ਚੜ੍ਹਦੀ ਕਲਾ, ਚੜ੍ਹਦੀ।
ਵਧੀਆ ਵੀਰੇ, ਨਾਂ ਦੱਸਿਓ।
ਨਾਮ ਬਲਵਿੰਦਰ ਸਿੰਘ ਬਿੱਲਾ।
ਹਾਂਜੀ।
ਠੀਕ ਹੈ, ਪਿੰਡ ਠੱਠਾ ਵਾ, ਜ਼ਿਲ੍ਹਾ ਗੁਰਦਾਸਪੁਰ ਆ।
ਠੀਕ ਹੈ ਜੀ।
ਨਜ਼ਦੀਕ ਫਤਿਹਗੜ੍ਹ ਚੂੜੀਆਂ, ਨੇੜੇ ਭਾਲੋ ਵਾਲੀ ਜੀ।
ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਦੱਸਿਓ ਵੀਰ ਜੀ।
9056045155 ਜੀ।
ਠੀਕ ਹੈ ਜੀ।
ਹਾਂਜੀ।
ਤਾਂ ਤੁਹਾਡਾ ਨਾਮ ਜੀ?
ਇਹ
ਗੁਰਪ੍ਰਤਾਪ ਸਿੰਘ।
ਗੁਰਪ੍ਰਤਾਪ ਸਿੰਘ ਜੀ।
ਗੈਵੀ ਕਹਿੰਦੇ ਖਾਸ।
ਗੇਵੀ, ਗੇਵੀ ਆ ਪਿੰਡ 'ਚ, ਗੇਵੀ ਕੋਈ ਪੁੱਛ ਲਿਆ ਹਨਾ, ਗੇਵੀ ਵੱਲ ਜਾਣਾ ਹਨਾ।
ਹਾਂਜੀ ਹਾਂਜੀ ਹਾਂਜੀ, ਗੈਵੀ।
ਠੀਕ ਹੈ। ਤਾਂ ਪਿੰਡ ਠੱਠਾ ਆ ਗਿਆ।
ਹਾਂਜੀ।
ਠੀਕ ਹੈ। ਤਾਂ ਚੰਗੇ ਪਸ਼ੂ ਆ ਗਏ ਅੱਜ ਕੋਲੇ, ਚੰਗੇ ਰਿਕਾਰਡ ਵਾਲੇ, ਤਲੱਲੇਦਾਰ, Top class.
ਹਾਂਜੀ ਹਾਂਜੀ। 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 ਹਾਂਜੀ ਹਾਂਜੀ।
ਠੀਕ ਹੈ ਜੀ। ਤਾਂ ਕਰੀਏ ਵੀਰੇ ਸ਼ੁਰੂ?
ਹਾਂਜੀ ਹਾਂਜੀ ਵੀਰ ਜੀ।
ਠੀਕ ਹੈ ਜੀ। ਪਿਛਲੀ ਵੀਡੀਓ ਤਾਂ ਫਿਰ ਜਲਦੀ ਮਿਲ ਗਿਆ ਵੀਰੇ, ਵੇਖ ਗਿਆ ਉਹ।
ਆਹੋ ਜੀ, ਇਦਾਂ ਹੀ ਹੈ, ਤੁਹਾਨੂੰ ਪਤਾ ਹੈ, ਤੁਹਾਡੇ ਚੈਨਲ ਤੇ ਪਈ ਹੋਵੇ ਤੇ ਮਾਲ ਕਿਵੇਂ ਖਲੋ ਜੇ ਹਨਾ, ਨਾਲੇ ਰੇਟ ਵੀ ਜਾਇਜ਼ ਹੁੰਦਾ ਹਨਾ।
ਠੀਕ, ਬਿਲਕੁਲ। ਨਹੀਂ, ਰੇਟ ਵਿਕਦਾ ਜੀ, ਇੱਕ ਰੇਟ ਜਾਇਜ਼ ਆ, ਪਸ਼ੂ ਸਾਫ ਸੁਥਰਾ ਤੇ ਇੱਕ ਦੋ ਕੰਮ ਸਾਫ ਸੁਥਰਾ ਹੋਇਆ ਹਨਾ ਜੀ, ਤਾਂ ਆਟੋਮੈਟਿਕ ਹੀ ਪਸ਼ੂ ਦਾ ਫਿਰ ਵਿਕਣਾ ਵਿਕਣਾ।
ਹਾਂਜੀ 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 ਹਾਂਜੀ, ਬਿਲਕੁਲ ਜੀ, ਹਨਾ, ਬਿਲਕੁਲ ਬਿਲਕੁਲ
ਹਾਂਜੀ, ਕੰਮ ਬਹੁਤ ਵਧੀਆ ਤੁਹਾਡਾ, ਸਾਫ ਸੁਥਰਾ ਤੁਸੀਂ ਵੀਰ ਜੀ ਕਰਦੇ ਜੋ, ਰੇਟ ਤੁਹਾਡਾ ਜਾਇਜ਼ ਹੁੰਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਕਰੀਏ ਵੀਰੇ ਸ਼ੁਰੂ, ਝੋਟੀ ਤੋਂ ਕਰ ਲਈਏ, ਝੋਟੀ ਬਾਰੇ ਦੱਸ ਦਿਓ।
ਝੋਟੀ ਵੀਰ ਜੀ ਦੂਜਾ ਸੂਆ ਜੇ, ਮੂੰਹ ਛਿੱਗੀ ਆ, ਠੀਕ ਹੈ ਜੀ।
ਅੱਛਾ ਜੀ। ਠੀਕ ਹੈ ਜੀ।
ਤੇ ਦੁੱਧ ਨੂੰ ਬਹੁਤ ਹੀ ਖਰੀ ਆ, ਪਹਿਲਾਂ ਕੱਟੀ ਨੇ 12 ਕਿਲੋ ਦੁੱਧ ਪਾਤਾ ਜੀ।
ਅੱਛਾ, ਪਹਿਲੇ ਨੇ ਚੰਗਾ ਭਰਿਆ।
ਬਹੁਤ ਚੰਗਾ ਜੀ, ਚੰਗੇ ਰਿਕਾਰਡ ਵਾਲੀ। ਬਾਕੀ ਹਫਤਾ ਕੱਚੀ ਹੈ, 1 ਤਰੀਕ ਨੂੰ ਦਿਨ ਪੂਰੇ ਹੁੰਦੇ।
1 ਤਰੀਕ ਨੂੰ।
ਹਾਂਜੀ ਠੀਕ।
ਖੋਲੀ ਵੀਰ ਜੀ, ਤੋਰਾ ਵਿਖਾਈਏ। ਵੇਖੋ ਵੀਰੇ, ਚੰਗੀ ਝੋਟੀ ਆ ਗਈ ਆ। ਇੱਕ ਤਰੀਕ ਨੂੰ ਦਿਨ ਪੂਰੇ ਹੁੰਦੇ ਹਨਾ।
ਹਾਂਜੀ ਹਾਂਜੀ, ਇੱਕ ਨੂੰ ਇੱਕ ਨੂੰ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਚੰਗੀ ਆ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ, ਪਹਿਲੇ ਨੇ ਚੰਗਾ ਦੁੱਧ ਭਰਿਆ। ਤਾਂ ਕਿਆ ਬਾਤ ਆ ਜੀ, ਲੇਵਾ ਲੂਆ ਬਹੁਤ ਸ਼ਾਨਦਾਰ ਲੱਗਿਆ ਵੀਰੇ। ਤੇ ਹਜੇ ਵੀ ਲੈ ਗਈ ਟਾਈਮ ਤਾਂ ਫਿਰ ਤਾਂ ਬਹੁਤ ਬਣੂਗੀ।
ਹਾਂਜੀ ਹਾਂਜੀ, 6-7 ਦਿਨ ਪਏ ਆ ਕੁਲਜਿੰਦਰ ਜੀ।
ਠੀਕ ਹੈ ਜੀ। ਵੇਖੋ ਵੀਰੇ, ਲੇਵੇ ਦੀ ਬਹੁਤ ਸਾਫ਼ ਝੋਟੀ ਆ, ਬਹੁਤ ਚੰਗੀ ਝੋਟੀ ਆ, ਚਮਕ ਚਮਕ ਬਹੁਤ ਆ। ਕਮਾਲ ਲਓ ਜੀ। ਠੀਕ ਹੈ ਜੀ। ਵੇਖੋ ਵੀਰੇ, ਲੇਵੇ ਦੀ ਬਹੁਤ ਸਾਫ਼ ਆ, ਦੁੱਧ ਨੂੰ ਵੀ ਵੀਰਾਂ ਦਾ ਬਹੁਤ ਚੰਗੀ ਆ ਵੀਰੇ, ਚੰਗਾ ਰਿਕਾਰਡ ਆ ਦੁੱਧ ਨੂੰ। ਕਿਆ ਬਾਤ, ਲੇਵੇ ਲੂਵੇ ਦੀ ਬਹੁਤ ਸਾਫ਼ ਆ ਵੀਰੇ, ਲੇਵੇ ਸੋਹਣੇ ਥਣ ਭਾਂਡੇ ਦੀ ਮਾਲਕ ਆ।
ਹਾਂ ਹਾਂਜੀ ਹਾਂਜੀ ਹਾਂਜੀ।
ਤਾਂ ਵੀਰੇ ਇੱਕ ਹਫ਼ਤਾ ਬਾਕੀ ਹਨਾ?
ਇੱਕ ਹਫ਼ਤਾ, 1 ਤਰੀਕ ਨੂੰ ਕਹਿੰਦੇ ਦਿਨ ਪੂਰੇ ਹੁੰਦੇ ਹਨਾ।
ਆ ਠੀਕ ਹੈ ਜੀ। ਆਹ ਵੀ ਲੈ ਜਾਂਦੇ ਟਾਈਮ ਉੱਪਰ ਵੀ ਦਿਨ ਲੈ ਜਾਂਦਾ ਪਸ਼ੂ, ਦਿਨ ਉੱਪਰ ਵੀ ਲੈ ਜਾਂਦਾ।
ਚਲੋ ਗੱਡੀ ਗੁੱਡੀ ਤੇ ਆਈ ਹੈ ਹਨਾ। ਹਾਂ, ਹਾਂਜੀ ਹਾਂਜੀ ਹਾਂਜੀ
ਤਾਂ ਬਾਕੀ ਵੀਰੇ ਕੋਈ ਥਣਾਂ 'ਚ ਨਹੀਂ ਅਜੇ ਆਈ, ਕੋਈ ਇਹੋ ਜਿਹੀ ਗੱਲਬਾਤ ਨਹੀਂ ਆ, ਬਣੂ ਬਹੁਤ ਅਜੇ ਹਨਾ, ਫਿਰ ਟਾਈਮ ਖੜੂਗੇ।
ਹਾਂਜੀ। ਸ਼ਾਇਦ ਆਉਂਦੇ ਬੂੰਦ ਆਂਡੀ ਹਲੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਵੀਰੇ ਮੁੱਲ ਦੀ ਗੱਲ ਕਰੀਏ ਕਿੰਨੇ ਦੀ ਹੋ ਜੂ?
ਮੁੱਲ ਵੀਰ ਜੀ ਦੇਖੋ, ਕੋਈ ਅਸੀਂ ਲੱਖ ਨਹੀਂ ਕਰਨਾ ਹਨਾ, ਕੋਈ 95 ਨਹੀਂ ਕਰਨਾ, ਪੂਰੇ 90 ਦੇ ਦਈਏ ਜੀ।
ਹਾਂਜੀ, ਠੀਕ ਹੈ ਜੀ। 90 ਦੀ?
ਹਾਂਜੀ,
ਠੀਕ ਹੈ ਵੀਰੇ, ਠੀਕ ਹੈ, ਜਾਇਜ਼ ਆ, ਕੋਈ 95 90 ਨਹੀਂ ਹਨਾ?
ਹਨਾ। ਹਾਂ, ਕੋਈ ਨਹੀਂ, ਆਪਣਾ ਲੱਖ ਨਹੀਂ, 95 ਨਹੀਂ, ਸਿਰਫ 90, ਸਿਰਫ 90,000।
90, 90 'ਚੋਂ 1000 ਛੱਡ ਦਿਓ ਕੋਈ ਨਾ, ਹਨਾ ਜੀ?
ਠੀਕ ਹੈ ਵੀਰ ਜੀ, ਕੋਈ ਗੱਲ ਨਹੀਂ, ਮਾਨਤਾਨ ਕਰ ਦਾਂਗੇ ਹਨਾ।
ਮਾਂ ਤਨ ਕਰ ਦਿਓ 90 'ਚ 1000 ਤੇ ਕੋਈ ਵੀਰ ਫੋਨ ਲਾਵੇ।
ਹਾਂ, ਬਾਕੀ ਜਿਹੜਾ ਵੀ ਝੋਟੀ ਲੈ ਜਾਊਗਾ ਨਾ ਮੇਰਾ ਭਰਾ ਹਨਾ, 10 ਦਿਨ ਕੱਚੀ ਆ, ਹਫ਼ਤਾ ਮੰਨ ਕੇ ਚੱਲੀਏ ਆਪਾਂ ਹਨਾ।
ਚਲੋ ਹਾਂਜੀ, ਹਾਂ ਬਿਲਕੁਲ
ਤੇ ਇਹ ਹੈ ਕਿ ਬਹੁਤ ਚੰਗਾ ਦੁੱਧ ਪਾ ਦੂਗੀ ਯਾਰ ਦੂਜੇ ਸੂਏ, ਠੀਕ ਹੈ ਜੀ।
ਬਿਲਕੁਲ। ਤਾਂ ਵੇਖੋ ਵੀਰਿਓ ਰੇਟ ਵੀਰ ਦਾ ਜਾਇਜ਼ ਆ, ਲੇਵੇ ਸੋਹਣੇ ਖੁੱਲੇ ਥਣ ਭਾਂਡੇ ਦੀ ਮਾਲਕ ਆ।
ਹਾਂ ਹੂੰ ਹਾਂ,
ਤਾਂ ਬਾਕੀ ਵੀਰਿਓ ਹਜੇ ਪੁੜਿਆਂ ਤੋਂ ਵੀ ਨਹੀਂ ਜ਼ਿਆਦਾ ਛੇਤੀ ਸੂਗੀ ਹਨਾ, ਇਹ ਵੀ ਬਣੂ ਬਹੁਤ।
ਸਖਤ ਪਈ ਹੈ, ਸਖਤ ਪਈ ਹੈ। ਹਾਂ
ਤਾਂ 90 'ਚ ਵੀਰ ਕਹਿੰਦਾ 1000 ਛੱਡ ਦਾਂਗੇ, ਬਾਕੀ ਤੁਸੀਂ ਫੋਨ ਜ਼ਰੂਰ ਲਾ ਲਿਓ ਜੀ।
ਹਾਂ।
ਠੀਕ ਹੈ ਜੀ। ਦੂਜੇ ਨੰਬਰ ਤੇ ਆ ਗਈ ਵੈੜ ਜੀ,
ਇਹ ਵੀਰ ਜੀ ਆਪਣਾ ਪਹਿਲਣ ਵੱਛੀ ਆ ਗਈ ਜੀ।
ਪਹਿਲਾ ਸੂਆ, ਕਿਆ ਬਾਤ ਆ, ਲੇਵਾ ਬਹੁਤ ਸ਼ਾਨਦਾਰ ਹੈ ਜੀ।
ਹਾਂ ਹਾਂ ਹਾਂ। ਤੇ ਹਾਂਜੀ
ਠੀਕ ਹੈ ਜੀ।
ਹਾਂਜੀ।
ਕਿੰਨੇ ਦਿਨ ਬਾਕੀ ਨੇ ਜੀ ਇਹਦੇ ਸੂਣ 'ਚ?
ਇਹ ਵੀ ਜੀ 5-4 ਦਿਨ ਲਏਗੀ ਜੀ।
ਹਜੇ 5-4 ਦਿਨ ਹੋਰ ਪਏ ਨੇ।
ਹਾਂ, ਲੈ ਜਾਏਗੀ ਜੀ। ਹਾਂਜੀ ਹਾਂਜੀ
ਠੀਕ ਆ, ਵੇਖੋ ਵੀਰਿਓ। ਤਾਂ ਬਾਕੀ ਕੁਝ ਕੁਝ ਭਲਾ ਨੇ ਅਜੇ ਹਨਾ ਜੀ?
ਹਾਂਜੀ। ਭਲਾਂ 'ਚ ਵੀ ਲੁਕੀ ਆ ਥੋੜੀ ਹਨਾ, ਪਰ ਪਹਿਲਾਂ ਨੂੰ ਭਲ ਪੈ ਜਾਂਦੀ ਹਨਾ ਜੀ।
ਬਿਲਕੁਲ ਭਲਾਂ 'ਚ ਥਣ,
ਬਾਕੀ ਥਣ ਬੜਾ ਪਿਆਰੇ ਲੱਗੇ ਆ, ਕੋਈ ਗੱਲ ਨਹੀਂ ਹਨਾ।
ਥਣ ਚੰਗਾ ਗੁਲਾਬੀ ਥਣ ਆ ਗਿਆ।
ਹਾਂ, ਬਹੁਤ ਪਿਆਰੇ ਹਨਾ।
ਖੋਲੋ ਵੀਰ ਜੀ। ਵੇਖੋ ਵੀਰਿਓ ਲੇਵਾ ਚੈੱਕ ਕਰ ਲਓ, ਵੱਡੇ ਪੱਲੇ 'ਚ ਵੈੜ ਆ ਗਈ ਆ, ਰੰਗ ਬਾਜ ਆ।
ਹਾਂ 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 ਹਾਂ, ਥੋੜੀ ਬਰੀਡ ਚੈੱਕ ਕਰਾ ਦਿਓ।
ਤਾਂ ਦੁੱਧ ਵੀ ਵੀਰੇ ਚੰਗਾ ਕੱਢੂ ਫਿਰ, ਪਹਿਲਾ ਸੂਆ ਹਨਾ, ਬਰੀਡ ਆ ਬਹੁਤ।
ਹਾਂਜੀ
ਤੋਰ ਦਿਓ। ਵੇਖੋ ਵੀਰੇ ਐ ਲੇਵੇ ਵਾਲੇ ਪੂਰੇ ਕਲਾਵੇ ਕਲੂਵੇ ਪਾਈ ਥੱਲਿਓਂ, ਬਾਕੀ ਹਜੇ ਵੀ ਟਾਈਮ ਖੜਦੀ, ਬਣੂ ਬਹੁਤ ਜ਼ਿਆਦੀ ਫਿਰ ਹਜੇ ਤਾਂ। ਦੁੱਧ ਪਹਿਲਾਂ ਨੂੰ ਵੀਰ ਜੀ ਚੰਗਾ ਚਵਾਜੂ ਫਿਰ ਵੱਛੀ।
ਹਾਂਜੀ ਹਾਂਜੀ। ਜ਼ਿਆਦਾ ਨਹੀਂ ਭਾਜੀ, ਆਪਾਂ ਕਹਿੰਦੇ ਆਪਾਂ 20 ਕਿਲੋ ਚਵਾ ਦੇ ਬਹੁਤ ਹੈ ਹਨਾ, ਕਿਉਂਕਿ ਬਰੀਡ ਬਹੁਤ ਹੈ ਹਨਾ ਹਨਾ।
ਬਿਲਕੁਲ ਬਿਲਕੁਲ। ਬਰੀਡ ਵੱਡੇ ਪੱਲੇ 'ਚ ਆ, ਫੁੱਲ ਕੱਦ ਵਜਨ ਵਾਲੀ ਆ ਵੀਰਿਓ, ਕੋਈ ਨਿੱਕੀ ਮੰਨ ਕੇ ਨਾ ਚੱਲਿਓ ਵੈੜ ਨੂੰ, ਚਮਕ ਬਹੁਤ ਆ।
ਹਾਂ, ਚਮਕ ਚਮਕ ਵੀ ਚੰਗੀ ਹੈ ਹਨਾ। ਇੱਕ ਵਾਰੀ ਫੇਸ ਕੁਆਲਿਟੀ ਦੱਸ ਦਿਓ।
ਵਿਖਾਇਓ ਫੇਸ ਕੁਆਲਿਟੀ।
ਹਾਂ, ਇੱਕ ਮਿੰਟ ਇੱਧਰ ਕਰਕੇ।
ਠੀਕ ਹੈ, ਜਾਂਦੇ
ਹਾਂ,
ਕਮਾ ਲਓ ਮਾੜਾ ਜਿਹਾ, ਕਮਾ ਲਓ।
ਲੈ ਆਓ, ਲੈ ਆਓ, ਫਿਰ ਲੈ ਆਓ ਇੱਧਰ। ਹਾਂ, ਦੇਖਿਓ ਜੀ।
ਬਹੁਤ ਸੋਹਣੀ ਵੈੜ ਆ ਵੀਰੇ, ਫੁੱਲ ਬਰੀਡ ਆ ਹਨਾ।
ਹਾਂ, ਹਾਂਜੀ ਹਾਂਜੀ।
ਚੱਲ ਜਾਣ ਦੋ।
ਚਲੋ ਲੈ ਜਾਓ।
ਤਾਂ ਵੇਖੋ ਵੀਰੇ ਵੱਡੇ ਪੱਲੇ 'ਚ ਆ ਗਈ, ਥਣ ਭਾਂਡੇ ਵਾਲੀ ਵੈੜ ਆ, ਐ ਖੁੱਲੇ ਥਣ ਭਾਂਡੇ ਦੀ ਮਾਲਕ ਆ।
ਦੇਖ ਲਓ ਜੀ, ਹਨਾ, ਥਣ ਬਹੁਤ ਪਿਆਰਾ ਵਾ, ਭਲਾ ਭੁਲਾ ਜਿਹਾ ਆ ਗਈ ਹੈ ਨਾ ਥੋੜੀ ਹਲੇ, ਹਨਾ।
ਬਿਲਕੁਲ ਬਿਲਕੁਲ ਵੀਰੇ, ਬਿਲਕੁਲ।
ਹਨਾ, ਬਾਕੀ ਭਾਵੇਂ ਜਿਵੇਂ ਮਰਜ਼ੀ ਬਹਿ ਜਾਓ ਥੱਲੇ, ਹਨਾ।
ਸੀਲ ਬਹੁਤ ਆ।
ਹਾਂ
ਤਾਂ ਵੇਖੋ ਵੀਰੋ, ਐ ਗੁਲਾਬੀ ਥਣ ਆ ਗਿਆ, ਲਾਗੇ ਤੋਂ ਚੈੱਕ ਕਰ ਲਓ, ਸੋਹਣਾ ਥਣ ਕੱਢਦੀ ਆਉਂਦੀ ਵੈਸ਼ੀ।
ਹਾਂ, ਹਾਂਜੀ ਹਾਂਜੀ।
ਬਹੁਤ ਸੋਹਣੀ ਵੈੜ ਆ ਜੀ, ਲੇਵਾ ਹੀ ਬਹੁਤ ਜ਼ਿਆਦਾ ਜੀ। ਤਾਂ ਵੀਰੇ ਐ ਫੁੱਟ ਫੁੱਟ ਪਛਾਣ ਨੂੰ ਚੜੀ ਪਈ ਆ, ਚੈੱਕ ਕਰੋ ਕਿੰਨੀ ਗਾਂ ਨੂੰ ਆ, ਉਨੀ ਪਛਾਣ ਨੂੰ ਚੜੀ ਪਈ ਆ। ਕਿਆ ਬਾਤ,
ਕੁਲਜਿੰਦਰ, ਹਲੇ ਵੀ ਇਹੋ ਜਿਹੀ ਬੱਚੀ ਤੁਹਾਨੂੰ ਪਤਾ ਸੁਣਦਿਆਂ ਸੁਣਦੇ ਟੱਪ ਲਾ ਦਿੰਦੀ ਹੈ, ਹਨਾ।
ਟੱਪ ਲਾ ਦੇ। ਬਿਲਕੁਲ ਬਿਲਕੁਲ,
ਚਲੋ ਬਣੀ ਤੇ ਪਹਿਲਾਂ ਹੀ, ਚਲੋ ਮਹਾਰਾਜ ਦੀ ਕਿਰਪਾ ਨਾਲ ਸੋਹਣੀ ਹੈ, ਹਨਾ ਜੀ।
ਬਹੁਤ ਸੋਹਣੀ ਤਿਆਰ ਹੋਈ ਹੈ ਜੀ ਵੈੜ।
ਤੇ ਜਦੋਂ ਇਹ ਬੱਚੀ ਪਹਿਲਾਂ, ਹਨਾ, ਪਹਿਲਾਂ ਬੱਚਾ ਸੁਣਦਾ ਤੇ ਸੁਣਦੇ ਸੁਣਦੇ ਹੋਰ ਕਮਾਲ ਕਰ ਦਿੰਦੀ, ਹਨਾ।
ਹੋਰ ਕਰਦੇ ਬਿਲਕੁਲ। ਤਾਂ ਬਰੀਡ ਬਹੁਤ ਆ ਨਾ, ਬਰੀਡ ਬਹੁਤ ਆ।
ਹਨਾ, ਬਰੀਡ ਹੈ ਨਾ। ਹਾਂਜੀ ਹਾਂਜੀ ਹਾਂਜੀ।
ਬਾਕੀ ਆ ਨਿੱਕੇ ਨਿੱਕੇ ਸਿੰਗ ਜਿਹਾ ਆ ਗਿਆ ਹਨਾ।
ਹਾਂ, ਵੇਖੋ ਚਲੋ ਉਹ ਤੇ।
ਬਾਕੀ ਫੇਸ ਕੁਆਲਿਟੀ ਦੀ ਗੱਲ ਕਰੀਏ ਤਾਂ ਵੀਰੇ, ਬਰੀਡ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ ਵੱਛੀ ਆ, ਫੁੱਲ ਬਰੀਡ ਆ।
ਹਾਂਜੀ ਹਾਂਜੀ।
ਤਾਂ ਵੀਰੇ ਕਿਵੇਂ ਵੱਡੀ ਵੈੜ ਆ ਗਈ ਹਨਾ। ਤੇ ਮੁੱਲ ਵੀਰੇ?
ਮੁੱਲ ਵੀਰ ਜੀ ਆਪਣਾ ਜਾਇਜ਼ ਹੀ ਆ ਜੀ,
ਹਾਂਜੀ,
ਕੋਈ 85 ਨਹੀਂ, ਕੋਈ 90 ਨਹੀਂ ਜੀ, ਹਨਾ, ਪੂਰੇ 70 ਦੀ ਵੀਰ ਜੀ।
ਕਿਆ ਬਾਤ ਹੈ, 70 ਦੀ।
ਹਾਂਜੀ ਹਾਂਜੀ, ਮਾਨਤਾਨ ਹੋ ਜਾਏਗਾ ਹੋਰ ਜੀ।
ਠੀਕ ਆ ਜੀ। ਉਹ ਕੋਈ ਫੋਨ ਲਾਵੇ ਹਨਾ।
ਹਾਂ,
ਠੀਕ ਆ, 70 ਚੋਂ ਇਹ ਕੋਈ ਵੀਰ ਫੋਨ ਲਾਵੇ ਮੋੜਦੇ ਨਹੀਂ।
ਤੁਸੀਂ ਕਰਾ ਲਓ ਮਾਨ, ਕੋਈ ਗੱਲ ਨਹੀਂ ਕੁਲਜਿੰਦਰ ਜੀ, ਆਪਾਂ ਨਾ ਬਿਲਕੁਲ ਜਾਇਜ਼ ਰੇਟਾਂ ਤੇ ਚੀਜ਼, ਹਨਾ।
ਠੀਕ ਆ ਵੀਰੇ, 70 2000 ਦੋ ਕਰ ਦਿਓ, 68,000 ਦੀ ਜੈਸ।
ਹਾਂਜੀ, 68,000 ਦੀ ਦੇ ਦਾਂਗੇ, ਯੈਸ ਨੋ, ਹਨਾ। ਬਾਕੀ ਕੋਈ ਸੌਦੇ ਦੇ ਚੱਕਰ 'ਚ ਨਾ ਪਵੇ, ਹਨਾ, ਵੱਡੀ ਬੱਚੀ ਹੈ ਨਾ, ਤੇ 2-4 ਸੂਏ ਪੀ ਕੇ ਵਾਧੇ ਬੰਦੀ ਹੈ, ਹਨਾ ਜੀ।
ਬਿਲਕੁਲ ਵੱਡੀ ਵੈੜ ਆ, ਵਾਧੇ ਬੰਦੀ ਵੀਰ ਜੀ, ਵਾਧੇ ਬੰਦੀ ਬਿਲਕੁਲ।
ਬਿਲਕੁਲ ਬਿਲਕੁਲ ਬਿਲਕੁਲ, ਹਨਾ।
ਬਰੀਡ ਆ ਵੱਛੀ ਲੇਵੇ ਵਾਲੀ ਆ।
ਹਾਂ,
ਤਾਂ ਵੇਖੋ ਵੀਰੇ, ਉਹ ਦਿਨ ਖੜਦੀ ਆ। ਰੇਟ ਵੀਰ ਨੇ ਜਾਇਜ਼ ਕੀਤਾ, 58,000 ਦੀ ਵੀਰ ਕਹਿੰਦਾ ਹੋ ਜੂ।
ਨਹੀਂ ਜੀ, 68,000, 68,000 ਦੀ ਹੈ ਨਾ।
ਉਹ ਆਪਣਾ 68,000 ਦੀ, ਸੌਰੀ, 70 ਚ ਦੋ ਛੱਡਿਆ ਤੁਸੀਂ, 68,000 ਦੀ।
ਹਾਂ, 70,000 ਦੀ।
ਮੰਗਣ ਨੂੰ ਵੀਰੇ ਭਾਵੇਂ 85 ਮੰਗ ਲਾ, ਕਿਉਂਕਿ ਥੱਲੇ ਕਲਾਵੇ ਪਾਏ ਆ ਲਵੈੜ ਨੇ, ਹੱਕ ਵੀ ਰੱਖਦੀ ਆ, ਪਰ ਤੁਹਾਡਾ ਰੇਟ ਜਾਇਜ਼ ਹੁੰਦਾ ਤਾਂ ਕਿ ਤੁਹਾਡੇ ਕੋਲ ਵਪਾਰੀ ਵੀਰ ਪਸ਼ੂ ਲੈ ਕੇ ਜਾਂਦੇ ਆ ਹਨਾ ਜੀ, ਤਾਂ ਪਸ਼ੂ ਵਿਕਦਾ, ਕਿਉਂਕਿ ਕਿੱਡਾ ਲੇਵਾ ਲੂਆ ਵੈੜ ਦਾ।
ਹਾਂ, ਹਾਂਜੀ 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 ਹਾਂਜੀ, ਲੈ ਕੇ ਜਾਂਦੇ, ਲੈ ਕੇ ਜਾਂਦੇ, ਹਾਂਜੀ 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 ਹਾਂਜੀ। ਖਾਸ ਕਰਕੇ ਕੁਲਜਿੰਦਰ ਜੀ, ਜਿੰਨੇ ਮੇਰੇ ਭਰਾ ਤਰਨਤਾਰਨ ਏਰੀਏ ਤੋਂ ਪਰਾਂ ਹਰੀਕੇ ਮੱਖੂ ਸਟਾਰਟ ਹੋ ਜਾਂਦੇ ਵਪਾਰੀ ਵੀਰ, ਉਹ ਖਾਸ ਕਰਕੇ ਮੇਰੇ ਕੋਲ ਇੱਦਾਂ ਹੀ ਲੈ ਜਾਂਦੇ ਆ ਬੱਚੇ ਵਾਸਤੇ, ਹਨਾ।
ਮੰਗਣ ਨੂੰ ਜੀ ਵੀਰੇ ਮੁੱਲ ਹਨਾ। ਹਾਂਜੀ ਹਾਂਜੀ, ਜ਼ਿਆਦਾ ਪਸ਼ੂ ਹਨਾ ਤੁਹਾਡੇ ਕੋਲ ਆਨਲਾਈਨ ਮੰਗਾ ਲੈਂਦੇ ਉਸ ਵੇਲੇ।
ਬਿਲਕੁਲ ਬਿਲਕੁਲ।
ਤਾਂ ਵੇਖੋ ਵੀਰਿਓ, 68,000 ਦੀ ਵੈੜ ਹੋ ਜੂ ਹਾਂ ਨਾ।
ਹਾਂਜੀ।
ਠੀਕ ਆ, ਤੀਜੇ ਨੰਬਰ ਤੇ ਵੀਰ ਜੀ ਵੈੜ ਆ ਗਈ।
ਇਹ ਵੀਰ ਜੀ ਆਪਣਾ ਆ ਗਈ ਜੇ ਥੋੜੀ ਕ੍ਰਾਸ ਪੰਚ ਆ, ਤੇ ਇਹ ਵੀ ਦੂਜਾ ਸੂਆ ਜੇ, ਹਨਾ, ਗੱਭਣ ਆ ਇਹ, ਹਫਤਾ ਲੈ ਜੂਗੀ ਜੀ ਵੀਰੇ।
ਠੀਕ ਆ ਜੀ, ਗੱਭਣਾ ਵੀਰ ਜੀ। ਠੀਕ ਆ ਜੀ, ਖੋਲਿਓ ਇਹਨੂੰ ਵੀਰ ਜੀ, ਇੱਕ ਹਫ਼ਤਾ ਪਿਆ।
ਹਾਂ ਹਾਂ ਹਾਂ,
ਤਾਂ ਵੇਖੋ ਵੀਰਿਓ, ਇਹ ਵੀ ਵੈੜ ਸੋਹਣੀ ਆ, ਹੈ ਵੱਡੇ ਪੱਲੇ ਜੇ ਵੀ ਹਨਾ।
ਥਣ ਥੁਣ ਇਹਦਾ ਵੀ ਦਿਖਾ ਦਿਓ, ਹਨਾ, ਗਾਜਰੀ ਥਣ ਲੱਗਾ ਵੀਰੇ, ਹਨਾ।
ਥਣ ਬਹੁਤ ਸੋਹਣਾ ਲੱਗਿਆ ਜੀ, ਨੌ ਗਲਾ ਥਣ ਆ ਗਿਆ ਵੀਰਿਓ। ਤਾਂ ਲੇਵਾ ਲੂਵਾ ਇਹਦਾ ਵੀ ਬਹੁਤ ਆ।
ਇਹ ਵੀ ਹਫਤਾ ਲੈ ਜੂਗੀ ਜੀ।
ਇੱਕ ਹਫ਼ਤਾ ਪਿਆ ਜੀ।
ਹਾਂ,
ਠੀਕ ਆ ਜੀ, ਬਣੂ ਫਿਰ ਢਿੱਲਾਂ ਢੁੱਲਾਂ ਬਹੁਤ ਨੇ ਇਹਦੇ ਵਿੱਚ।
ਜ਼ਿਆਦਾ ਜ਼ਿਆਦਾ ਕਮਾਲ ਕਰ ਦੂਗੀ।
ਬਿਲਕੁਲ।
ਹਾਂ,
ਲੈ,
ਬਾਕੀ ਠੰਡੀ ਹੈ, ਜਿੱਦਾਂ ਮਰਜ਼ੀ ਬਹਿ ਜਾਓ ਥੱਲੇ, ਹਨਾ।
ਬਹੁਤ ਸ਼ੌਕੀਨ ਵੈੜ ਹੈ ਵੀ,
ਹਾਂ,
ਕਿਆ ਬਾਤ ਹੈ, ਬਹੁਤ ਚੰਗੀ ਵੈੜ ਆ ਵੀਰੋ, ਚਮਕ ਚਮਕ ਵਾਲੀ ਆ, ਬਣੂ ਵੀ ਬਹੁਤ ਆ, ਢਿੱਲਾਂ ਬਹੁਤ ਨੇ ਲੇਵੇ ਚ ਇਹਦੇ।
ਹਾਂਜੀ ਹਾਂਜੀ।
ਵੇਖੋ ਵੀਰਿਓ, ਐ ਥਣ ਥੁਣ ਸੋਹਣਾ ਲੱਗਿਆ, ਢਿੱਲਾਂ ਢੁੱਲਾਂ ਬਹੁਤ ਨੇ ਲੇਵੇ ਦੇ ਵਿੱਚ, ਥਣ ਬਹੁਤ ਚੰਗਾ ਲੱਗਿਆ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਬਹੁਤ ਸੋਹਣੀ ਵੈੜ ਆ ਜੀ। ਤਾਂ ਹਜੇ ਵੀਰੇ ਲੈ ਜੂ ਇੱਕ ਹਫਤਾ।
ਬਾਕੀ ਨਾ, ਹਾਂ, ਬਾਕੀ ਆਪਣਾ ਨਾ ਕੁਲਜਿੰਦਰ ਜੀ, ਇਹ ਨਾ ਸ਼ਹਿਰ ਚੋਂ ਲਈ ਆ, ਮੇਰੇ ਲਾਗੇ ਫਤਿਹਗੜ੍ਹ ਚੂੜੀਆਂ ਤੋਂ ਲਈ ਹਨਾ, ਤੇ ਕੱਢੀ ਕੁੱਡੀ ਨਹੀਂ ਇਹਨਾਂ ਘਰੇ ਹਨਾ, ਥੋੜਾ ਕੈਮਰੇ ਤੋਂ ਹਨਾ ਡਰਦੀ, ਬਾਕੀ ਹੈ ਠੰਡੀ ਹੈ ਜਿੱਦਾਂ ਮਰਜ਼ੀ ਕਰੋ ਹਨਾ।
ਠੀਕ ਹੈ ਜੀ। ਆਹ ਘਰੋਂ ਘੱਟ ਕੱਢੀ ਹਨਾ। ਨਹੀਂ, ਸੋਹਣੀ ਵੈੜ ਆ, ਠੰਡੀ ਸੀਲ ਆ।
ਹਾਂ,
ਤੇ ਹੁਣੇ ਵੀ ਕਿੰਨੀ ਦੁੱਧ ਦਊਗੀ, ਦਊ ਫੈਟ ਵਾਲਾ ਹਨਾ, ਦੁੱਧ ਵਾਲੀ ਹੈ ਜੀ।
ਦੁੱਧ ਵਾਲੀ ਆ ਤਾਂ ਮੱਛੀ ਵੀਰ ਜੀ ਹਨਾ।
ਢਿੱਲਾਂ ਬਹੁਤ ਨੇ, ਬਣੂ ਬਹੁਤ ਆ ਜੀ।
ਹਾਂਜੀ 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 ਹਾਂਜੀ।
ਤਾਂ ਵੀਰੇ ਮੁੱਲ?
ਮੁੱਲ ਵੀਰ ਜੀ ਕੋਈ 65 ਨਹੀਂ, ਕੋਈ 60 ਨਹੀਂ ਵੀਰ ਜੀ।
ਅੱਛਾ ਜੀ,
ਹਾਂਜੀ, 56,000 ਦੇ ਦਈਏ।
ਕਿਆ ਬਾਤ ਹੈ। 1000 ਛੱਡ ਦਿਓ 55 ਦੀ, ਦੋ ਛੱਡੋ 54 ਦੀ ਵੀਰੇ।
ਠੀਕ ਹੈ ਵੀਰ ਜੀ, 54 ਦੀ ਜਾਣ ਦੀ ਵੀਰ ਜੀ ਹਨਾ ਹਨਾ।
ਰੇਟ ਜਾਇਜ਼ ਆ, ਕਿਉਂਕਿ ਕਿਹੜਾ ਅੱਜ ਸੂਈ ਹੁੰਦੀ ਤਾਂ ਭਾਵੇਂ 65 ਦੀ ਵੇਚ ਲੈਂਦੇ ਹਨਾ।
ਹਾਂਜੀ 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 ਹਾਂ, ਬਿਲਕੁਲ ਬਿਲਕੁਲ।
ਚਲੋ ਕਿਹੜੇ ਵੀਰ ਨੇ ਸਾਂਭਣੀ ਆ। ਤਾਂ ਬਾਕੀ ਵੀਰੇ 5-6 ਦਿਨ ਕੀ ਕੋਈ ਸਾਂਭ ਲੂ ਵੀਰਾਂ ਤੇ ਰੇਟ ਵੇਖ ਲਓ, ਰੇਟ ਵੀਰ ਦਾ ਜਾਇਜ਼ ਆ
ਹਾਂ ਹਾਂਜੀ ਹਾਂਜੀ। ਹਨਾ, ਥਣ ਇੱਕ ਦੀ ਦਿਖਾ ਦਿਓ, ਨਾੜਾ ਨੂੜਾ ਚੈੱਕ ਕਰਾ ਦਿਓ, ਵੇਖੋ ਕਿੱਦਾਂ ਦਾ ਥਣ ਲੱਗਣਾ ਹਨਾ ਵੀਰ ਜੀ ਹਨਾ।
ਬਿਲਕੁਲ। ਦੁੱਧ ਵਾਲੀ ਵੈੜ ਆ ਵੀਰੇ। ਤਾਂ 54 ਦੀ ਹਾਂ ਹੋ ਗਈ।
54 ਦੀ ਵੀਰ ਜੀ ਹੋ ਗਈ ਹਨਾ।
ਠੀਕ ਹੈ ਜੀ।
ਹਾਂ,
ਤਾਂ ਵੇਖੋ ਵੀਰੇ, ਜਾਇਜ਼ ਰੇਟ ਆ ਵੀਰ ਦਾ 54,000 ਦੀ। ਬਾਕੀ ਫੋਨ ਲਾ ਲਿਓ ਵੀਰ ਨੂੰ, ਛੋਟ ਛੱਪਾ ਹੋ ਜੂ।
ਨਹੀਂ ਕੋਈ ਗੱਲ ਨਹੀਂ, ਮਾਨ ਤਾਨ ਕਰਾਂਗੇ ਹਨਾ, ਇਹ ਵੀ ਕੋਈ ਗੱਲ ਨਹੀਂ ਹਨਾ।
ਠੀਕ ਹੈ। ਤਾਂ ਵੇਖੋ ਵੀਰੇ, ਬੜੀ ਸੋਹਣੀ ਵੈੜ ਆ 54,000 ਦੀ।
ਹਾਂ,
ਆ ਵੀ ਵੱਡੀ ਵੈੜ ਆ ਗਈ, ਪਹਿਲਾ ਸੂਆ, ਐ ਥੱਬੇ ਥੁੱਬੇ ਲਾਏ ਆ। ਤਾਂ ਰੇਟ ਵੀਰ ਦਾ ਜਾਇਜ਼ ਆ ਵੀਰੇ, ਪਹਿਲੇ ਫੋਨ ਤੇ ਵੇਚਣ ਵਾਲੇ ਪਸ਼ੂ ਆ ਵੀਰ ਕੋਲੇ।
ਹਾਂਜੀ ਹਾਂਜੀ
ਤਾਂ ਝੋਟੀ ਦੀ ਗੱਲ ਕਰੀਏ ਤਾਂ ਵੀਰੇ, ਜੇ ਤੇ ਕੋਈ ਲੇਵੇ ਵੱਲ ਜਾਊਗਾ ਫੇਰ ਤਾਂ ਨਹੀਂ ਝੋਟੀ ਛੱਡਦਾ ਤੇਰੀ ਹਨਾ।
ਹਾਂਜੀ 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 ਹਾਂਜੀ
ਐ ਪਹਿਲੇ ਫੋਨ ਤੇ ਵਿਕਣ ਵਾਲੀ ਝੋਟੀ, ਕਿਉਂਕਿ ਲੇਵਾ ਨਹੀਂ ਜਾਣ ਦਿੰਦੇ ਹਨਾ। ਲੇਵੇ ਦੀ ਸਾਫ਼ ਬਹੁਤ ਆ, ਤਾਂ ਬਣੂ ਵੀ ਬਹੁਤ, ਹਜੇ ਕੋਈ ਪੁੜਿਆਂ ਤੋਂ ਨਹੀਂ ਇਹਨੂੰ ਪਤਾ ਝੋਟੀ ਨੂੰ।
ਹਾਂਜੀ। ਆਹ ਹਫਤਾ ਲੈ ਜੀ ਕੁਲਜਿੰਦਰ ਵੀ ਹਨਾ ਹਨਾ।
ਲੈ ਜੂ ਲੈ ਜੂ ਵੀਰੇ, ਲੈ ਜੂ। ਚਲੋ ਹਫਤਾ ਲੈ ਜੂਗੀ, ਪਰ ਬਣੂ ਬਹੁਤ ਫਿਰ। ਤਾਂ ਰੇਟ ਵੀ ਵੀਰੇ ਚੈੱਕ ਕਰ ਲਓ।
ਹਾਂ, ਪਰ ਹੈ ਦੁੱਧ ਵਾਲੀ ਹੈ। ਜੇ ਆਪਾਂ ਸਿਰ ਦੀ ਗੱਲ ਕਰੀਏ ਵੀ ਸਿਰ ਨਿੱਕਾ ਹੁੰਦਾ ਨਾ, ਤੇ ਫਿਰ ਤੁਹਾਨੂੰ ਵੀ ਪਤਾ ਲੱਖੋਂ ਬਾਹਰ ਹੀ ਹੈ ਹਨਾ, ਸਵਾ ਮੰਗ ਲੈਂਦੇ ਠੀਕ ਹੈ।
ਹਾਂਜੀ, ਫੇਰ ਤਾਂ ਵੀਰੇ ਭਾਵੇਂ ਸਵਾ ਮੰਗ ਲੈਂਦਾ, 20 ਮੰਗ ਲੈਂਦਾ, ਕਿਉਂਕਿ ਲੇਵੇ ਨੇ ਮੁੱਲ ਪਾਉਣਾ, ਮੁੱਲ ਤਾਂ ਲੇਵੇ ਨੇ ਪਾਉਣਾ।
ਹਾਂਜੀ ਹਾਂਜੀ ਹਾਂਜੀ। ਬਾਕੀ ਮੈਂ ਪਹਿਲਾਂ ਵੀ, ਹਾਂਜੀ ਮੈਂ ਕਿਹਾ ਇੱਕ ਦੁੱਧ ਵਾਲੀ ਆ, ਪਹਿਲਾਂ ਨੇ 12 ਕਿਲੋ ਦੁੱਧ ਕੱਢਿਆ ਹਨਾ।
ਤਾਂ ਸਾਫ਼ ਬਹੁਤ ਆ, ਤਾਂ ਦੁੱਧ ਵਾਲੀ ਆ। ਠੀਕ ਹੈ ਜੀ।
ਹਾਂਜੀ ਹਾਂਜੀ।
ਤਾਂ ਤਿੰਨ ਪਸ਼ੂ ਵੀਰੇ, ਤਿੰਨ ਦੇ ਤਿੰਨ ਹੀ ਜਾਇਜ਼ ਆ ਵੀਰ ਦੇ ਰੇਟ ਹੁੰਦੇ ਆ ਹਰ ਵੀਡੀਓ ਦੇ ਵਿੱਚ। ਤਾਂ ਬਾਕੀ ਵੀਰ ਨੂੰ ਫੋਨ ਲਾ ਲਿਓ, ਛੋਟ ਛੱਪਾ ਵੀਰਿਓ ਹੋ ਜੂ। ਤਾਂ ਇਹੀ ਬੇਨਤੀ ਹੁੰਦੀ ਹੈ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲੈ ਕੇ ਵਿਖਾਲੀ ਜਾਵੇ ਜੀ। ਤਾਂ ਵੀਰ ਜੀ ਇੱਕ ਵਾਰੀ ਐਡਰੈਸ ਆਪਣਾ ਬੋਲ ਦਿਓ ਜੀ।
ਵੀਰ ਜੀ, ਨਾਮ ਬਲਵਿੰਦਰ ਸਿੰਘ ਬਿੱਲਾ ਵਾ, ਪਿੰਡ ਠੱਠਾ ਵਾ, ਡਿਸਟ੍ਰਿਕਟ ਜ਼ਿਲ੍ਹਾ ਗੁਰਦਾਸਪੁਰ ਜੇ, ਨੇੜੇ ਫਤਿਹਗੜ੍ਹ ਚੂੜੀਆਂ ਸ਼ਹਿਰ ਲੱਗਦਾ, ਨਾਲ ਹੀ ਭਾਲੋ ਵਾਲੀ ਚ ਹਨਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਤੇ ਮੋਬਾਈਲ ਨੰਬਰ ਹੈਗਾ 9056045155 ਵੀਰ ਜੀ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।